ਆ ਜਾ, ਤੁਸੀਂ ਬੈਠੇ ਰਹੋ ਪੁੱਤ ਥੱਲੇ, ਤੁਸੀਂ ਬੈਠੇ ਇੱਥੇ ਆ ਜਾ ਪੁੱਤ, ਇਹ ਇੱਥੇ ਇੱਥੇ ਚੱਲ, ਉਹ ਉਧਰ ਵੇ ਸਾਹਮਣੇ ਵੇ, ਤਾਂ ਕਰ ਮੂੰਹ ਮੂੰਹ ਤਾਂ ਕਰ।
ਚੌਥੀ ਓਪਨਿੰਗ ਜੀ ਅੱਜ।
ਹੈਂ,
ਦੋ ਤਿੰਨ ਸਕੂਲ ਤੇ ਚੌਥੀ ਆ ਕੀਤੀ ਅੱਜ, ਪਹਿਲੋਂ ਤਿੰਨਾਂ ਸਕੂਲਾਂ ਦੀ ਕੀਤੀ।
ਪਹਿਲਾਂ ਤਿੰਨਾਂ ਸਕੂਲਾਂ ਦੇ ਉਹਨਾਂ 'ਚ ਕਿੰਨੇ ਕਿੰਨੇ ਆ ਟੋਟਲ ਤਿੰਨਾਂ ਸਕੂਲਾਂ ਦੇ?
ਇਹ ਇੱਕ ਦਾ ਚਾਲੀ ਲੱਖ ਸੀ, ਇੱਕ ਦਾ ਪੰਦਰਾਂ ਵੀਹ ਲੱਖ, ਕਰੋੜ ਕੁ ਰੁਪਈਆ ਸੀ ਹਿਸਾਬ।
ਹਾਂ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਰੂਟੀਨ ਦੇ ਵਿੱਚ ਆਪਾਂ ਪੱਟੀ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਗਰਾਊਂਡਾਂ ਬਣਾਉਂਦੇ ਪਏ ਆ, ਤੇ ਗਰਾਊਂਡ ਇਹ ਨਹੀਂ ਵੀ ਗਰਾਊਂਡ ਕੋਈ ਕਿਸੇ ਪਿੰਡ 'ਚ ਇੱਕੋ ਹੀ ਬਣ ਗਈ ਤੇ ਉਹਦੇ ਬਾਅਦ ਦੂਜੀ ਬਣਨੀ ਨਹੀਂ। ਅੱਗੇ ਆਪਾਂ ਤਿੰਨਾਂ ਸਕੂਲਾਂ ਦੇ ਵਿੱਚ ਗਰਾਊਂਡਾਂ ਅੱਗੇ ਬਣਾਤੀਆਂ, ਤੇ ਅੱਜ ਫੇਰ ਜਿਹੜਾ ਆ ਆਪਣਾ ਗਰਾਊਂਡ ਦਾ ਆਪਾਂ ਉਦਘਾਟਨ ਕੀਤਾ ਅੱਜ, ਇਹ ਪੱਚੀ ਲੱਖ ਉਨੱਤੀ ਹਜ਼ਾਰ ਰੁਪਈਆ ਅੱਜ ਵੀ ਆਪਾਂ ਗ੍ਰਾਂਟ ਜਾਰੀ ਕੀਤੀ ਆ, ਤੇ ਅੱਜ ਵਾਲੇ ਪੈਸੇ ਪਾ ਕੇ ਲਗਭਗ ਦੂਜੇ ਤਿੰਨਾਂ ਪਿੰਡਾਂ ਦੀਆਂ ਜਿਹੜੀਆਂ ਗਰਾਊਂਡਾਂ 'ਚ ਪੈਸੇ ਆਏ ਆ, ਇੱਕ ਕਰੋੜ ਰੁਪਈਏ ਤੋਂ ਉੱਤੋਂ ਦੀ ਰਾਸ਼ੀ ਹੋ ਗਈ ਇਕੱਲੇ ਢੋਟੀਆਂ ਪਿੰਡ ਦੇ ਵਿੱਚ, ਇੱਕ ਕਰੋੜ ਤੋਂ ਉੱਤੇ।
ਠੀਕ ਹੈ। ਸਕੂਲਾਂ 'ਚ ਪੈਸੇ ਲੱਗੇ ਦੋ ਕਰੋੜ ਰੁਪਈਆ ਉੱਦਾਂ ਮਾਨਤਾ
ਤੇ ਬਾਕੀ ਜਿਹੜੇ ਪਿੰਡ ਦੇ ਵਿੱਚ ਕੰਮ ਹੋਏ ਆ, ਸਕੂਲ ਦੀ ਬਿਲਡਿੰਗ ਦੇ ਕੰਮ ਹੋਏ ਆ, ਉਹ ਜੇ ਆਪਾਂ ਪੂਰਾ ਟੋਟਲ ਲਾਈਏ ਤੇ ਤਿੰਨ ਚਾਰ ਕਰੋੜ ਦੇ ਲਾਗੇ ਬੰਨੇ ਜਿਹੜੀਆਂ ਗਲੀਆਂ ਬਣੀਆਂ, ਸੀਵਰੇਜ ਪਿਆ, ਸਕੂਲਾਂ ਦੀ ਬਿਲਡਿੰਗ ਬਣੀ ਆ, ਇਹ ਸਾਰੇ ਪੈਸੇ ਜੇ ਆਪਾਂ ਇਕੱਲੇ ਢੋਟੀਆਂ ਦੇ ਗਿਣੀਏ ਤੇ ਉਹ ਤਿੰਨ ਤੋਂ ਚਾਰ ਕਰੋੜ ਰੁਪਈਆ ਹੁਣ ਤੱਕ ਲੱਗ ਚੁੱਕਾ। ਤੇ ਜਿਹੜੀਆਂ ਪੀ ਡਬਲਿਊ ਡੀ ਮੰਡੀ ਬੋਰਡ ਦੇ ਵਿੱਚ ਸੜਕਾਂ ਬਣੀਆਂ ਉਹ ਵੱਖਰੀਆਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੋਰ ਵੀ ਵਿਕਾਸ ਦੇ ਕੰਮ ਕਰਾਵਾਂਗੇ। ਜਿਹੜੇ ਕੋਈ ਖੇਤਾਂ ਦੇ ਵਿੱਚ ਡੇਰੇ ਬਣੇ ਆ, ਬੈਕਾਂ ਬਣੀਆਂ, ਉਹ ਭਾਵੇਂ ਇੱਕ ਬੈਗ ਵੀ ਹੋਊ, ਉਹਨਾਂ ਦਾ ਵੀ ਆਪਾਂ ਰਸਤਾ ਪੱਕਾ ਕਰਾਂਗੇ। ਤੇ ਬਾਕੀ ਜਿਹੜੀਆਂ ਗਲੀਆਂ ਕੋਈ ਪਿੰਡ ਦੇ ਵਿੱਚ ਆ ਟੁੱਟੀਆਂ ਆ, ਜਾਂ ਕੋਈ ਸੀਵਰੇਜ ਪੈਣ ਵਾਲਾ, ਜਾਂ ਕੋਈ ਛੱਪੜ ਦੀ ਖਲਾਈ ਹੋਣ ਵਾਲੀ ਆ, ਉਹ ਵੀ ਕੰਮ ਆਪਾਂ ਪਹਿਲ ਦੇ ਆਧਾਰ ਤੇ ਕਰਨੇ ਆ। ਬਹੁਤੇ ਪਿੰਡਾਂ ਦੇ ਵਿੱਚ ਬੜੀ ਵੱਡੀ ਡਿਮਾਂਡ ਸੀ ਕਿ ਪੰਚਾਇਤ ਘਰ ਬਣਾਏ ਜਾਣ, ਹਸਪੀਟਲ ਬਣਨ। ਉਹ ਆਪਣੇ ਇੱਥੇ ਹਸਪੀਟਲ ਦੀ ਬਿਲਡਿੰਗ ਵੀ ਬਣਦੀ ਪਈ ਆ, ਪੰਚਾਇਤ ਘਰ ਵੀ ਬਣਦਾ ਪਿਆ, ਮਹਾਰਾਜ ਕਿਰਪਾ ਕਰੇ।
ਮੈਂ ਲੱਗ ਨਹੀਂ ਬਣ ਰਿਹਾ।
ਆ ਮੁਹੱਲਾ ਕਲੀਨਿਕ,
ਹਾਂ, ਇੱਕ
ਹਾਂਜੀ, ਤੇ ਮਹਾਰਾਜ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੁਣ ਇਹ ਇੱਕ ਸਾਲ ਆ, ਪੂਰਾ ਇੱਕ ਸਾਲ ਹਰ ਪਿੰਡ ਦਾ ਬਹੁ ਪੱਖੀ ਵਿਕਾਸ ਕਰਾਵਾਂਗੇ। ਤੇ ਕਿਸੇ ਦੇ ਨਾਲ ਵੀ ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਭਾਵੇਂ ਬੀਜੇਪੀ ਨਾਲ, ਅਸੀਂ ਦੂਜੀਆਂ ਪਾਰਟੀਆਂ ਲਈ ਰਾਜਨੀਤੀ ਨਹੀਂ ਕਰਨੀ। ਅਸੀਂ ਲੋਕਾਂ ਦੇ ਕੰਮ ਕਰਨ ਨੂੰ ਬਣੇ ਆ ਤੇ ਗਾਂਹ ਵੀ ਕੰਮ ਕਰਦੇ ਰਵਾਂਗੇ, ਪ੍ਰਮਾਤਮਾ ਕਿਰਪਾ ਕਰੇ। ਬਾਕੀ ਜਿਹੜੇ ਤਾਜ ਤਖਤ ਆ, ਇਹ ਆ ਬਾਬੇ ਨਾਨਕ ਦੀ ਦੇਣ। ਜੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ ਵਰਗੇ ਨਹੀਂ ਨਾ ਜਿੱਤੇ। ਤੇ ਇੱਥੇ ਇਹ ਆ ਵੀ ਕੋਈ ਵੀ ਜਿੱਤ ਸਕਦਾ ਤੇ ਜਿਹੜਾ ਗਲਤ ਕੰਮ ਕਰੂਗਾ ਉਹ ਗਾਂਹ ਸੱਤਾ 'ਚ ਨਹੀਂ ਰਹਿ ਸਕਦਾ। ਇਹਦੇ ਬਾਬੇ ਨਾਨਕ ਦੇ ਰੰਗ ਆ, ਬਾਬੇ ਨਾਨਕ ਦੀ ਰਜ਼ਾ ਆ। ਜਿਹੜਾ ਬੰਦਾ ਚੰਗੇ ਕੰਮ ਕਰੂਗਾ ਉਹਨੂੰ ਪਰਮਾਤਮਾ ਫਲ ਬਖਸ਼ੂਗਾ, ਤਾਜ ਤਖਤ ਬਖਸ਼ੂਗਾ। ਜਿਹੜਾ ਬੰਦਾ ਲੋਕਾਂ ਤੋਂ ਬੇਮੁਖ ਹੋਊਗਾ, ਪਰਮਾਤਮਾ ਉਹਦੇ ਤੋਂ ਬੇਮੁਖ ਹੋ ਜਾਊਗਾ। ਬਾਕੀ ਮਹਾਰਾਜ ਕਿਰਪਾ ਕਰੇ, AamAdmiParty ਦੀ ਸਰਕਾਰ ਦੇ ਵਿੱਚ ਜਿੰਨੇ ਵੀ ਕੰਮ ਹੋਏ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੁਚੱਜੀ ਸੋਚ ਕਰਕੇ ਹੋਏ ਆ। ਆ ਹੁਣ ਜੇ ਆਪਾਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਦਸ ਲੱਖ ਰੁਪਏ ਵਾਲੇ ਕਾਰਡ ਦੀ ਗੱਲ ਕਰ ਲਈਏ, ਉਹਦੇ 'ਚ ਹਰ ਪਰਿਵਾਰ ਦਾ ਉਹ ਕਾਰਡ ਬਣਨਾ ਤੇ ਪਰਿਵਾਰ ਦੇ ਸਾਰੇ ਜੀ ਉਹਦੇ ਵਿੱਚ ਕਵਰ ਹੋਣੇ ਆ। ਨਹੀਂ ਤੇ ਪੈਸਿਆਂ ਖੁਣੋਂ ਕਈ ਵਾਰਾਂ ਪਰਿਵਾਰਾਂ ਦੇ ਵਿੱਚ ਬਜ਼ੁਰਗਾਂ ਦੀ ਜਿਹੜੀ ਆ ਨਾ ਇਲਾਜ ਖੁਣੋਂ ਮੌਤ ਹੋ ਜਾਂਦੀ ਸੀ, ਬੜਾ ਨੁਕਸਾਨ ਹੋ ਜਾਂਦਾ ਸੀ। ਹੁਣ ਜਿਹੜਾ ਇਹ ਕਾਰਡ ਬਣ ਜਾਣਾ, ਉਹਦੇ ਨਾਲ ਬਜ਼ੁਰਗਾਂ ਦੀ ਵੀਹ ਵੀਹ ਪੱਚੀ ਪੱਚੀ ਸਾਲ ਉਮਰ ਵੱਧ ਜਾਣੀ ਹੈ। ਜਦੋਂ ਬੰਦੇ ਦੀ ਜੇਬ 'ਚ ਸਰਮਾਇਆ ਹੋਵੇ ਨਾ, ਜੇਬ ਭਾਰੀ ਹੋਵੇ ਪੈਸੇ ਨਾਲ, ਉਹ ਬੰਦੇ ਨੂੰ ਹੁਸਨ ਨਹੀਂ ਵੜਾ ਹੁੰਦਾ। ਪਹਿਲੀ ਤੇ ਗੱਲ ਬੰਦਾ ਬਿਮਾਰ ਹੀ ਨਹੀਂ ਹੁੰਦਾ। ਜੇ ਕਿਤੇ ਬਾਈ ਚਾਂਸ ਕੋਈ ਬਿਮਾਰ ਹੋ ਜੇ ਤੇ ਜਦੋਂ ਬੰਦੇ ਕੋ ਕਾਰਡ ਹੋਇਆ, ਇਲਾਜ ਫ੍ਰੀ ਹੋ ਗਿਆ, ਉਹਨੇ ਦਸਾਂ ਦਿਨਾਂ 'ਚ ਤੰਦਰੁਸਤ ਹੋ ਕੇ ਘਰੇ ਆ ਜਾਣਾ। ਤੇ ਨਾਲ ਅੱਜ ਆਪਾਂ ਬਿਜਲੀ ਮਾਫ ਕੀਤੀ, ਜਿਵੇਂ ਆਪਾਂ ਬਿਜਲੀ ਮਾਫ ਕੀਤੀ ਹਰ ਪਰਿਵਾਰ ਦੀ ਛੇ ਸੌ ਯੂਨਿਟ, ਉਸੇ ਤਰ੍ਹਾਂ ਆਪਾਂ ਕਾਰਡ ਵੀ ਹਰ ਪਰਿਵਾਰ ਦਾ ਬਣਾਉਣਾ, ਬੀਬੀਆਂ ਦਾ ਹਜ਼ਾਰ ਰੁਪਈਆ ਵੀ ਦੇ ਦੇਣਾ। ਇਹ ਪਹਿਲੀ ਸਰਕਾਰ ਆ ਸੰਤਾਲੀ ਤੋਂ ਬਾਅਦ ਜਿਹਨੇ ਜੋ ਕਿਹਾ ਉਹ ਕਰਕੇ ਵਿਖਾਇਆ। ਜਿਹੜਾ ਨਹੀਂ ਵੀ ਕਿਹਾ ਕੰਮ ਉਹ ਵੀ ਕੀਤੇ। ਨਹਿਰੀ ਪਾਣੀ ਵਾਧੂ ਕਰਤਾ, ਖਾਲੇ ਬਣਾ ਤੇ ਅੰਡਰਗਰਾਉਂਡ ਪੂਰੇ ਪਾ ਕੇ ਹਰ ਖੇਤ ਤੱਕ ਪਾਣੀ ਪਹੁੰਚਾਤਾ। ਫੇਰ ਸਕੂਲ ਵਧੀਆ ਬਣਾਤੇ, ਸਕੂਲਾਂ ਦੇ ਵਿੱਚ ਟੀਚਰ, ਬੈਂਚ, ਫਿਰ L E D panel, projector, computer ਲਾਤੇ ਵੀ ਬੱਚਿਆਂ ਨੂੰ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਇੰਜੀਨੀਅਰ ਬਣਾ ਕੇ ਕੱਢੀਏ, ਕਿਉਂਕਿ ਆਉਣ ਵਾਲਾ ਸਮਾਂ ਕੰਪਿਊਟਰ ਯੁੱਗ ਆ। ਬੱਚੇ ਨੂੰ ਕੰਪਿਊਟਰ ਲੱਗੇ, ਕੰਪਿਊਟਰ ਤੁਹਾਡੇ ਸਕੂਲੇ ਕਿ ਨਹੀਂ ਸਰਕਾਰੀ? ਪ੍ਰੋਜੈਕਟਰ ਵੀ ਲੱਗੇ ਨਾ, ਪੈਨਲ ਵੀ ਐਲ ਈ ਡੀ, ਕਿੰਨੇ ਕਿੰਨੇ ਲੱਗੇ ਦੱਸੋ? ਹਾਂ, ਪਤਾ ਜੇ ਕਿ ਨਹੀਂ ਪਤਾ ਪੂਰਾ? ਚਲੋ ਤੁਹਾਡੇ ਆਪੋ ਆਪਣੀ ਕਲਾਸ 'ਚ ਲੱਗੇ ਹੋਣੇ, ਆਪੋ ਆਪਣੀ ਕਲਾਸ 'ਚ ਤੇ ਲੱਗੇ ਆ ਨਾ ਆ। ਤੇ ਚਲੋ ਦੂਜੀਆਂ ਕਲਾਸਾਂ ਦਾ ਨਹੀਂ ਕਈ ਰਾਂ ਗਿਣਤੀ ਕਰਦਾ। ਇੱਕ ਇੱਕ ਸਕੂਲ 'ਚ ਤੀਹ ਤੀਹ ਕੰਪਿਊਟਰ ਆ ਗਏ ਆ, ਅੱਠ ਅੱਠ ਸੱਤ ਸੱਤ ਐਲ ਈ ਡੀ ਪੈਨਲ ਵੀ, ਜਿੰਨੀਆਂ ਕਲਾਸਾਂ ਓਨੇ ਐਲ ਈ ਡੀ ਪੈਨਲ, ਓਨੇ ਹੀ ਪ੍ਰੋਜੈਕਟਰ ਲੱਗ ਗਏ ਆ। ਤੇ ਮਹਾਰਾਜ ਕਿਰਪਾ ਕਰੇ, ਅਸੀਂ ਚਾਹੁੰਦੇ ਸਾਡੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਕੇ ਐਸ ਐਸ ਪੀ ਡੀ ਸੀ ਲੱਗਣ, ਯੂ ਪੀ ਐਸ ਸੀ ਵਰਗੇ ਟੈਸਟ ਕਲੀਅਰ ਕਰਨ। ਆਹ ਨੌਜਵਾਨ ਬੈਠੇ ਆ, ਮੈਂ ਮੁੰਡਿਆਂ ਨੂੰ ਕਹੂੰ ਕੈਮਰਾ ਮਾਰੋ, ਇਹ ਮੁੰਡੇ ਹਾਕੀ ਦੇ ਪਲੇਅਰ ਨੇ। ਇਹੋ ਮੁੰਡੇ ਵੇਖਿਓ, ਇਹੋ ਕੁੜੀਆਂ, ਇਹੋ ਮੁੰਡੇ ਇਹ ਵੱਡੇ ਪਲੇਅਰ ਬਣ ਕੇ ਇੰਟਰਨੈਸ਼ਨਲ ਪਲੇਅਰ ਬਣਨਗੇ, ਸਾਡੇ ਲਈ ਵਰਲਡ ਕੱਪ ਜਿੱਤ ਕੇ ਲੈ ਕੇ ਆਉਣਗੇ। ਇਹਨਾਂ ਚੋਂ ਕੀ ਪਤਾ ਕਿੰਨੇ ਨੇ ਆਪ ਹੀਰਾ ਬਣ ਜਾਣਾ। ਜਿਹੜਾ ਮਿਹਨਤ ਕਰੂਗਾ ਉਹਦੀ ਬਾਬੇ ਨਾਨਕ ਨੇ ਬਾਂਹ ਫੜ ਲੈਣੀ, ਉਸੇ ਤਰੱਕੀ ਕਰ ਜਾਣੀ ਆ।
ਤੇ ਮਹਾਰਾਜ ਕਿਰਪਾ ਕਰੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ, ਉਹਦੇ 'ਚ ਛੋਟੀ ਉਮਰ ਤੋਂ ਲੈ ਕੇ ਬਜ਼ੁਰਗ ਖਿਡਾਰੀ ਵੀ ਖੇਡੇ ਆ। ਤੇ ਉਸੇ ਤਹਿਤ ਹੀ ਹੁਣ ਅਸੀਂ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਂਦੇ ਆ। ਗਰਾਊਂਡਾਂ ਤਾਂ ਹੀ ਬਣਾਉਂਦੇ ਆ ਵੀ ਜਿਹੜੇ ਪਲੇਅਰ ਆ ਉਹ ਗਰਾਊਂਡਾਂ 'ਚ ਪ੍ਰੈਕਟਿਸ ਕਰਨ ਤੇ ਤਗੜੇ ਸਰੀਰ ਹੋਣ, ਤਗੜੇ ਜੁੱਸੇ ਹੋਣ ਤੇ ਚੰਗੀ ਸੋਚ ਹੋਵੇ, ਤਾਂ ਪਲੇਅਰ ਖੇਡ ਕੇ ਪਹਿਲਾਂ ਜ਼ਿਲ੍ਹਾ ਜਿੱਤਣ, ਮੁੜ ਕੇ ਪੰਜਾਬ ਜਿੱਤਣ ਤੇ ਮੁੜ ਕੇ ਇੰਡੀਆ ਜਿੱਤਣ ਤੇ ਫਿਰ ਵਰਲਡ ਕੱਪ ਜਿੱਤ ਕੇ ਲੈ ਕੇ ਆਉਣ, ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤ ਦਾ ਨਾਂ ਰੋਸ਼ਨ ਕਰਨ। ਸਾਡੇ ਮਾਝੇ ਵਾਲੇ ਤੇ ਵੈਸੇ ਬੜੇ ਦਲੇਰ ਆ, ਮਾਝੇ ਵਾਲੇ ਵੈਸੇ ਬੜੇ ਤਗੜੇ ਆ, ਖਾਸ ਕਰਕੇ ਪੱਟੀ ਵਾਲੇ ਤੇ ਢੋਟੀਆਂ ਵਾਲੇ। ਬਾਰਡਰ ਦੇ ਉੱਤੇ ਪਿੰਡ ਆ, ਉਹ ਫਿਲਮਾਂ ਸੁਣਦੇ ਨੇ ਨਾ, ਉਹ ਕਹਿੰਦਾ ਮੈਂ ਵੀ ਪੱਟੀ ਵਾਲਾ, ਉਹ ਕਹਿੰਦਾ ਸਾਡਾ ਵੀ ਏਰੀਆ ਖੇਮ ਕਰਨੀ, ਪੱਟੀ ਖੇਮ ਕਰਨ ਏਰੀਆ ਵਾਲੇ ਦਲੇਰ ਆ ਸਾਰਿਆਂ ਤੋਂ। ਤੇ ਮਹਾਰਾਜ ਕਿਰਪਾ ਕਰੇ, ਦਲੇਰ ਪਲੇਅਰ ਜਿਹੜਾ ਉਹਨੇ ਦੂਜੇ ਨੂੰ ਖੰਗਣ ਹੀ ਨਹੀਂ ਦੇਣਾ ਹੁੰਦਾ। ਤਗੜੇ ਹੋ ਜਾਓ, ਆਪਾਂ ਸਭ ਤੋਂ ਦਲੇਰ ਤੇ ਤਗੜੇ ਆ ਪੱਟੀ ਵਾਲੇ, ਮਾਝੇ ਵਾਲੇ, ਠੀਕ ਆ, ਤਰਨ ਤਾਰਨ ਜ਼ਿਲ੍ਹੇ ਵਾਲੇ। ਤੇ ਜਿੱਤ ਕੇ ਆਉਣਾ, ਜਿਹਨੂੰ ਜਾਣਾ ਢਾਹ ਕੇ ਹੀ ਆਉਣਾ, ਚੜ੍ਹਦੀ ਕਲਾ ਹੀ ਹੁੰਦੀ ਜਾਣੀ। ਲਓ ਫੁੱਟਬਾਲ ਵਾਲੇ ਵੀ ਆ ਗਏ ਜੀ ਮੁੰਡੇ।
ਇਹਨਾਂ ਦੇ ਬੜੇ ਚਿਰ ਦੀ ਮੰਗ ਸੀ ਜੀ ਹਾਕੀ ਦੀ ਗਰਾਊਂਡ ਦੀ, ਆ ਤੁਸੀਂ ਪੂਰੀ ਕਰਤੀ ਇਹਨਾਂ ਦੀ।
ਹਾਂਜੀ ਹਾਂ ਮੁੰਡੇ, ਹੁਣ ਹਾਕੀ ਪੂਰੇ ਜ਼ੋਰ ਨਾਲ ਖੇਡੋਗੇ, ਗਰਾਊਂਡ ਤੁਹਾਡੀ ਬਣ ਜਾਣੀ, ਖੇਡੋਗੇ ਪੂਰੇ ਜ਼ੋਰ ਨਾਲ? ਚਲੋ ਵਧੀਆ ਗੱਲ ਆ। ਤੇ ਉਹ ਵਾਲੀਬਾਲ ਦੀ ਬਣਾ ਦੇਣੀ ਹੈ, ਬਣਾ ਦੇਣੀ ਬਣਾ ਦੇਣੀ ਵਾਲੀਬਾਲ ਵਾਲੀ ਤੇ ਬਣੀ ਪਈ, ਉਹਦੇ ਨੈਟ ਹੀ ਲੱਗਣਾ, ਬਣਾ ਦਾਂਗੇ, ਬਣਾ ਦਾਂਗੇ, ਬਣਾ ਦਾਂਗੇ ਸਰਪੰਚਾ, ਵਾਲੀ ਵਾਲੀ ਗਰਾਊਂਡ ਬਣਾ ਕੇ ਦੇ ਇਹਨਾਂ ਨੂੰ।
ਦੇ ਦਾਂਗੇ, ਦੇ ਨਹੀਂ ਕਿੱਟ ਮੰਗਦੇ ਜੀ। ਬਣਾਤੀ ਸਾਰੇ ਹੈਗੀ ਇਹਦੇ ਚ ਇੱਕ ਹੈਗੀ ਤੇ ਇੱਕ ਉਧਰ ਦੋ ਆ, ਪਰ ਨੈਟ ਮੰਗਦੇ ਗਰਾਊਂਡ।
ਆ ਤੇ ਨੈਟ ਦੇ ਦਿਓ ਫਿਰ ਕੀ ਹੈ, ਨੈਟ ਦਿਓ, ਬਾਲ ਦਿਓ, ਦੇ ਦਾਂਗੇ ਪੁੱਤਰਾ, ਬਾਲ ਵੀ ਨੈਟ ਵੀ ਲੈ ਕੇ ਦੇ ਸਰਪੰਚਾ ਸਵੇਰੇ ਸਵੇਰੇ ਤੁਹਾਨੂੰ ਮਿਲੂਗਾ ਬਾਲ ਵੀ ਤੇ ਨੈਟ ਵੀ, ਸਵੇਰੇ ਲੈ ਕੇ ਦੇ ਇਹਨਾਂ ਨੂੰ। ਹਾਂ ਬਾਕੀ ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ, ਬੀਬੀਆਂ ਦਾ ਵੀ ਹਜ਼ਾਰ ਹਜ਼ਾਰ ਦੇ ਦੇਣਾ ਤੁਹਾਨੂੰ। ਬੀਬੀਆਂ ਵੀ ਪੁੱਛਦੀਆਂ ਹੋਣੀਆਂ ਹਜ਼ਾਰ ਨਹੀਂ ਮਿਲਿਆ ਜੀ, ਬੀਬੀਆਂ ਨੂੰ ਕਹਿ ਦਿਓ ਵੀ ਹਜ਼ਾਰ ਵੀ ਮਿਲ ਜਾਣਾ ਪਊ। ਸਾਰੀਆਂ ਬੀਬੀਆਂ ਨੂੰ ਕਹਿ ਦਿਓ, ਵਿਹੜੇ 'ਚ ਵੀ ਕਹਿ ਦਿਓ, ਇੱਧਰ ਦੂਜੇ ਬੰਨੇ ਵੀ ਕਹਿ ਦਿਓ, ਜਿੰਨੀਆਂ ਬੀਬੀਆਂ ਉਹਦਾ ਬਜਟ ਸਰਦਾਰ ਭਗਵੰਤ ਸਿੰਘ ਮਾਨ ਨੇ ਅਰਕਾਂ ਬਜਟ 'ਚ ਰੱਖ ਲੈਣਾ ਬੀਬੀਆਂ ਨੂੰ ਯਾਰ। ਤੇ ਨਾਲ ਇਹ ਵੀ ਦੱਸੀ ਜਾਇਓ, ਆ ਜਿੰਨੀਆਂ ਸਹੂਲਤਾਂ, ਬਿਜਲੀ ਮਾਫ ਆ, ਸਿਹਤ ਬੀਮਾ ਯੋਜਨਾ ਵਾਲਾ ਦਸ ਲੱਖ ਵਾਲਾ ਇਲਾਜ, ਬੀਬੀਆਂ ਵਾਲਾ ਹਜ਼ਾਰ, ਬੀਬੀਆਂ ਨੂੰ ਮੁਫਤ ਬੱਸ ਸਫ਼ਰ ਤੇ ਹੋਰ ਜਿੰਨੀਆਂ ਸਹੂਲਤਾਂ, ਇਹ ਉਹਨਾਂ ਚਿਰ ਹੀ ਜੇ ਜਿੰਨਾ ਚਿਰ AamAdmiParty ਸਰਕਾਰ ਆ। ਜੇ ਉਹਨਾਂ ਅਕਾਲੀਆਂ ਕਾਂਗਰਸੀਆਂ ਕਰਨੀਆਂ, ਬਾਈ ਤੱਕ ਉਹ ਰਹੇ ਆ, ਨਾ ਉਹਨਾਂ ਕੀਤਾ ਕੋਈ ਤੇ ਨਾ ਉਹਨਾਂ ਕਰਨਾ, ਉਹਨਾਂ ਦੇ ਆਪਦੇ ਢਿੱਡ ਮਹਾ ਭਰਦੇ। ਆਪਾਂ ਦੇ ਜਿੰਨੇ ਪੈਸੇ ਉਹ ਲੋਕਾਂ ਨੂੰ ਦਿੰਦੇ ਆ। ਆਹ ਹੁਣ ਤੁਹਾਡੀ ਜਿਹੜੀ ਢੋਟੀਆਂ ਤੋਂ ਦੁੱਗਰੀ ਨੂੰ ਆ ਸੜਕ ਜਾਂਦੀ ਆ, ਇਹਦੇ ਲੁੱਕ ਦੇ ਪੈਸੇ ਰਮਿੰਦਰ ਗਿੱਲ ਖਾ ਗਿਆ ਸੀ, ਉਹਦੇ ਢਿੱਡ ਚੋਂ ਕੱਢੀ ਲੁੱਕ ਖਿੱਚ ਖਿੱਚ ਕੇ, ਚੁੰਮਚਿਆਂ ਨਾਲ ਖਿੱਚ ਖਿੱਚ ਕੇ, ਕਰਦਾ ਨਾਲ ਰਗੜ ਰਗੜ ਕੇ ਲਾਈ ਢਿੱਡ ਚੋਂ ਕੱਢ ਕੇ, ਉਹ ਸਾਢੇ ਅੱਠ ਕੇ ਨੌ ਲੱਖ ਰੁਪਈਆ ਉਤੋਂ ਵਾਪਸ ਲਿਆ ਲੁੱਕ ਦਾ, ਲੁੱਕ ਢਿੱਡ ਚੋਂ ਕੱਢ ਕੇ। ਉਹ ਮੁੜ ਕੇ ਉਹਦੇ ਢਿੱਡ ਚੋਂ ਲੁੱਕ ਕੱਢੀ, ਉਹਦੇ ਪੈਸੇ ਬਣਾਏ, ਉਹ ਪੈਸੇ ਫਿਰ ਵਾਪਸ ਜਮ੍ਹਾਂ ਕਰਾਏ। ਹੁਣ ਸੜਕ ਬਣਨੀ ਜੀ। ਹਾਂਜੀ ਆ ਹੁਣ ਵਧੀਆ ਬਣ ਜਾਣੀ ਵੀ ਉਹਦੇ ਲੁੱਕਾਂ ਹੀ ਖਾ ਜਾਂਦੇ ਰਹੇ, ਹੋਰ ਕੀ ਛੱਡਣਾ ਨਾ। ਇੱਥੇ ਜਿਹੜਾ ਕੰਮ ਹੋਊਗਾ ਵਧੀਆ ਕੁਆਲਿਟੀ ਦੀ ਇੱਟ ਲੱਗੂ, ਵਧੀਆ ਕੁਆਲਿਟੀ ਦਾ ਸੀਮਟ ਲੱਗੂ, ਤਿਬੜੀ ਰੇਤ ਲੱਗੂ, ਵਧੀਆ ਕੁਆਲਿਟੀ ਦਾ ਸਰੀਆ, ਵੀ ਜਿਹੜਾ ਕੰਮ ਹੋਊ ਉਹਦੀ ਮਿਆਦ ਸੌ ਸਾਲ ਤੇ ਹੋਵੇ ਯਾਰ, ਜਿਹੜੀ ਬਿਲਡਿੰਗ ਬਣੇ ਉਹ ਸੌ ਸਾਲ ਤੇ ਚੱਲੇ। ਮਹਾਰਾਜ ਮਿਹਰ ਕਰੇ ਸਾਰੇ ਕੰਮ ਵਧੀਆ ਹੋਣਗੇ। ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ ਨਾ, ਉਹਨਾਂ ਦਾ ਕੰਮ ਹੁੰਦਾ ਝੂਠਾ ਪ੍ਰਚਾਰ ਕਰਨਾ।
ਉਹਨਾਂ ਕੋਲ ਕੋਈ ਮੁੱਦੇ ਦੀ ਗੱਲ ਹੈ ਨਹੀਂ ਗੀ, ਤੇ ਜਿਹਦੇ ਕੋਲ ਮੁੱਦੇ ਦੀ ਗੱਲ ਨਾ ਹੋਵੇ ਉਹਨੇ ਝੂਠਾ ਪ੍ਰਚਾਰ ਕਰਨਾ ਹੁੰਦਾ, ਪਰ ਜਿੱਤ ਸੱਚ ਦੀ ਹੁੰਦੀ ਆ। ਬਾਬਾ ਨਾਨਕ ਉੱਤੇ ਬੈਠਾ, ਉਹਨੇ ਧਰਮ ਦੀ ਤੇ ਸੱਚ ਦੀ ਬਾਬੇ ਨਾਨਕ ਨੇ ਜਿੱਤ ਕਰਨੀ ਕਰਨੀ ਹੈ। ਝੂਠ ਹਰਦਾ ਹੁੰਦਾ, ਕੂੜ ਪ੍ਰਚਾਰ, ਧੋਖਾ, ਜ਼ੁਲਮ ਹਰਦਾ, ਸੱਚ ਤੇ ਧਰਮ ਦੀ ਜਿੱਤ ਹੁੰਦੀ ਹੈ। ਧਰਮ ਅੱਗੇ ਵੀ ਜਿੱਤਦਾ ਰਿਹਾ, ਹੁਣ ਵੀ ਜਿੱਤਣਾ, ਗਾਂਹ ਵੀ ਜਿੱਤਦਾ ਰਹਿਣਾ। ਤੇ ਮਹਾਰਾਜ ਕਿਰਪਾ ਕਰੇ, ਆਉਣ ਵਾਲਾ ਸਮਾਂ ਭਾਵੇਂ ਸਾਡਾ ਪਿੰਡ ਢੋਟੀਆਂ, ਭਾਵੇਂ ਪੱਟੀ ਸ਼ਹਿਰ ਹੈ, ਭਾਵੇਂ ਵਰਾਣਾ, ਜਵੰਦਾ, ਭਾਵੇਂ ਚੰਬਲ, ਸਰਹਾਲੀ ਆ, ਨਦੌਰ, ਪਣਗੋਟਾ, ਪ੍ਰਿੰਗੜੀ ਆ, ਜਿੰਨੇ ਪਿੰਡ ਆ ਉੱਥੋਂ ਦੇ ਸਾਡੇ ਬੱਚੇ ਪੜ੍ਹ ਲਿਖ ਕੇ, ਖੇਡ ਕੇ ਵੱਡੇ ਪਲੇਅਰ ਬਣ ਕੇ ਅਫਸਰ ਬਣਨ ਤੇ ਸਾਡੇ ਪੱਟੀ ਹਲਕੇ ਦਾ ਨਾਂ ਪੂਰੀ ਦੁਨੀਆ 'ਚ ਚਮਕੇ ਵੀ ਪੱਟੀ ਹਲਕੇ ਸਭ ਤੋਂ ਵੱਡੇ ਪਲੇਅਰ ਆ, ਸਭ ਤੋਂ ਵੱਡੇ ਅਫਸਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।